Petrol Pump Dealer Association Punjab, ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਵੀ ਅਸੀਂ ਬੜੇ ਦੇਰ ਤੋਂ ਜਿਹੜੇ ਸਾਡੇ ਤੇਲ ਦੇ ਮਾਰਜਨਸ ਨੇ ਉਹ ਰਿਵਾਈਜ਼ ਨਾ ਹੋਣ ਕਰਕੇ ਅੱਜ ਅਸੀਂ ਡਿਸਾਈਡ ਕੀਤਾ ਸੀ ਵੀ ਤੇਲ ਕੰਪਨੀਆਂ ਤੋਂ ਅਸੀਂ ਮਾਲ ਨਾ ਖਰੀਦ ਕੇ ਇੱਕ ਆਪਣਾ ਸੌਫਟ ਪ੍ਰੋਟੈਸਟ ਲਾਂਚ ਕਰੀਏ ਔਰ ਉਹਦੇ ਵਿੱਚ ਤੇਲ ਕੰਪਨੀਆਂ ਨੂੰ ਵੀ ਅਸੀਂ ਇਹ ਅਹਿਸਾਸ ਕਰਾਈਏ ਵੀ ਜਿਹੜੇ ਤੇਲ ਪੰਪ ਨੇ, ਇਹਨਾਂ ਦੇ ਥਰੂ ਹੀ ਤੁਹਾਡਾ ਤੇਲ ਵਿਕਦਾ ਆ, ਤੁਸੀਂ ਅੱਜ ਦੀ ਡੇਟ ਦੇ ਵਿੱਚ ਮੁਨਾਫਾ ਕਮਾ ਰਹੇ ਹੋ ਔਰ ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਬਣਦਾ ਹਿੱਸਾ ਜਿਹੜਾ ਜਾਇਜ਼ ਹੈ ਉਹ ਸਾਡੇ ਨਾਲ ਸ਼ੇਅਰ ਕਰੋ। ਸਾਡੀ ਮਾਰਜਨਸ ਰਿਵਿਊ ਨਹੀਂ ਹੋ ਰਹੇ ਔਰ ਉਹਦੇ ਕਰਕੇ ਸਾਡੇ ਜਿਹੜੇ ਪੰਪ ਨੇ ਉਹ ਬਹੁਤ ਸਾਰੇ ਜਿਹੜੇ ਲੋਕੇਸ਼ਨਾਂ ਐਸੀਆਂ ਹੈਗੀਆਂ ਜਿੱਥੇ ਘਾਟੇ 'ਚ ਚੱਲ ਰਹੇ ਨੇ ਜਾਂ ਬੰਦੀ ਦੀ ਕਗਾਰ 'ਤੇ ਨੇ।
ਇਹ ਸਰ, ਅ, ਤੁਹਾਡੇ ਨਾਲ ਕੰਪਨੀ ਨਾਲ ਵੀ ਤੁਹਾਡਾ ਰਾਬਤਾ ਬਣਿਆ ਹੋਏਗਾ, ਕਈ ਵਾਰ ਮੀਟਿੰਗ ਹੋਈਆਂ, ਕੀ ਕੰਪਨੀ ਵੱਲੋਂ ਭਰੋਸਾ ਕੀ ਦਿੱਤਾ ਹੈ?
ਦੇਖੋ, ਕਿਤੇ ਨਾ ਕਿਤੇ ਕੰਪਨੀਆਂ ਨਾਲ ਸਾਡਾ ਸੰਪਰਕ ਤਾਂ ਹਰ ਵੇਲੇ ਹੁੰਦਾ ਹੀ ਰਹਿੰਦਾ ਹੈ ਕਿਸੇ ਨਾ ਕਿਸੇ ਸ਼ੇਪ ਦੇ ਵਿੱਚ, ਬਟ ਜਦੋਂ ਇਹ ਇਹ ਨੈਸ਼ਨਲ ਇਸ਼ੂ ਹੈ, ਨੈਸ਼ਨਲ ਇਸ਼ੂ ਕਰਕੇ ਆਲ ਇੰਡੀਆ ਲੈਵਲ ਤੇ ਇਹਦਾ ਡਿਸੀਜਨ ਹੋਣਾ ਹੈ ਔਰ ਬਹੁਤ ਸਾਰੀਆਂ ਸਟੇਟਾਂ, ਬਹੁਤ ਸਾਰੇ ਸੂਬੇ ਜਿਹੜੇ ਆ, ਉਹਨਾਂ ਨੇ ਆਲਰੇਡੀ ਅਠਾਰਾਂ ਜਨਵਰੀ ਨੂੰ ਤੇਲ ਕੰਪਨੀਆਂ ਨੂੰ ਇੱਕ ਮੈਮੋਰੈਂਡਮ ਸਬਮਿਟ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਡਿਮਾਂਡ ਕੀਤੀ ਸੀ ਵੀ ਸਾਡੀਆਂ ਜਿਹੜੀਆਂ ਮਾਰਜਨਸ ਨੇ, ਸਾਡੇ ਜਿਹੜੀਆਂ ਕਮਿਸ਼ਨਾਂ ਨੇ, ਉਹਨਾਂ ਨੂੰ ਇਨਕਰੀਜ਼ ਕੀਤਾ ਜਾਵੇ। ਔਰ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਬਹੁਤ ਛੇਤੀ ਇਹਦੇ ਤੇ ਕੋਈ ਡਿਸੀਜਨ ਵੀ ਅਗਰ ਗਵਰਨਮੈਂਟ ਲੈਂਦੀ ਹੈ ਤੇ ਜਿਹੜੀ ਸਾਡਾ ਵਪਾਰ ਹੈ, ਪੈਟਰੋਲੀਅਮ ਟਰੇਡ ਜਿਹੜਾ ਹੈਗਾ, ਉਹਦੇ ਵਿੱਚ ਸੱਤਰ ਅੱਸੀ ਹਜ਼ਾਰ ਪੰਪ ਹੈਗੇ ਹਿੰਦੁਸਤਾਨ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬੈਨੀਫਿਟ ਹੋਏਗਾ।
ਇਹ ਸਰ, ਕੱਲ ਭਾਰਤ ਬੰਦ ਦਾ ਲਾ- ਅ, ਕਿਸਾਨਾਂ ਵੱਲੋਂ ਕੀਤਾ ਗਿਆ ਦਸ ਤੋਂ ਚਾਰ, ਤੁਹਾਡੇ ਵੱਲੋਂ ਵੀ ਜਿਹੜਾ ਪੈਟਰੋਲ ਪੰਪਾਂ ਵੱਲੋਂ ਸਮਰਥਨ ਦਿੱਤਾ ਗਿਆ?
ਦੇਖੋ, ਅਸੀਂ ਕਿਸਾਨ ਸਾਡਾ ਅੰਨਦਾਤਾ ਹੈ ਜੀ, ਅਸੀਂ ਉਹਨਾਂ ਦਾ ਹਮੇਸ਼ਾ ਸਮਰਥਨ ਕਰਦੇ ਹਾਂ ਔਰ ਕਰਦੇ ਰਵਾਂਗੇ। ਪੰਜਾਬ ਖਾਸ ਤੌਰ ਤੇ ਜਿਹੜੀ ਸਾਡੀ ਇਕਨੋਮੀ, ਐਗਰੀ ਇਕਨੋਮੀ ਹੈ, ਇਹ ਖੇਤੀਬਾੜੀ ਨਾਲ ਜੁੜੀ ਹੋਈ ਹੈ ਔਰ ਇੱਥੇ ਕੋਈ ਇੰਡਸਟਰੀ ਤੇ ਹੈ ਨਹੀਂ ਔਰ ਕਿਸਾਨ ਮੋਸਟ ਆਫ the Times ਸਾਡੇ ਕਸਟਮਰ ਵੀ ਨੇ। ਤੀਹ ਪੈਂਤੀ ਪਰਸੈਂਟ ਜਿਹੜਾ ਸਾਡਾ ਰੈਵਨਿਊ ਹੈ ਉਹ ਕਿਸਾਨੀ ਤੋਂ ਆਉਂਦਾ। ਸੋ ਅਸੀਂ ਕਿਸਾਨਾਂ ਦੇ ਨਾਲ ਹਾਂ ਔਰ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਵਿੱਚ ਉਹਨਾਂ ਦਾ ਸਮਰਥਨ ਕਰਦੇ ਹਾਂ।
ਬਾਈ ਤਰੀਕ ਦਾ ਜੋ ਤੁਹਾਡੇ ਵੱਲੋਂ ਕੋ- ਬੰਦ ਦਾ?
ਦੇਖੋ, ਬਾਈ ਤਰੀਕ ਦੀ ਕਾਲ ਅਸੀਂ ਜਿਹੜੀ ਅੱਜ ਪੰਦਰਾਂ ਤਰੀਕ ਨੂੰ ਨੋ ਪਰਚੇਜ਼ ਦੀ ਕਾਲ ਦਿੱਤੀ ਹੈ, ਇਹਦੇ ਵਿੱਚ ਸਾਡਾ ਔਰ ਤੇਲ ਕੰਪਨੀਆਂ ਦਾ ਹੀ ਸਿਰਫ ਆਪਸ 'ਚ ਲੈਣ ਦੇਣ ਦੀ ਸੰਬੰਧ ਦੇ ਵਿੱਚ ਹੋਇਆ। ਇਹਦੇ ਵਿੱਚ ਆਮ ਜਨਤਾ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਤੇਲ ਦੀ ਕੋਈ ਕਿੱਲਤ ਨਹੀਂ ਹੈਗੀ। ਅਸੀਂ ਸਿਰਫ ਅੱਜ ਦੇ ਦਿਨ ਪਰਚੇਜ਼ ਨਹੀਂ ਕੀਤੀ ਹੈ ਔਰ ਇਹ ਜਿਹੜਾ ਸਾਡਾ ਸੌਫਟ ਪ੍ਰੋਟੈਸਟ ਸੀਗਾ ਤਾਂ ਕਿ ਤੇਲ ਕੰਪਨੀਆਂ ਨੂੰ ਵੀ ਦੱਸੀਏ, ਉਹਨਾਂ ਦਾ ਦਰਵਾਜ਼ਾ ਖੜਕਾ ਕੇ ਵੀ ਦੇਖੋ ਅਸੀਂ ਬਹੁਤ ਬੁਰੇ ਹਾਲਾਤਾਂ 'ਚੋਂ ਗੁਜ਼ਰ ਰਹੇ ਹਾਂ ਔਰ ਸਾਡੇ ਵਿੱਚੋਂ ਬਹੁਤ ਸਾਰੇ ਡੀਲਰਾਂ ਦਾ ਹਾਲ ਇਹ ਹੈਗਾ ਵੀ ਉਹ ਬੰਦੀ ਦੀ ਕਗਾਰ ਤੇ ਖੜੇ ਆ ਜਾਂ ਬੈਂਕਰਪਸੀ ਦੀ ਕਗਾਰ ਤੇ ਖੜੇ ਆ। ਲੇਕਿਨ ਜਿਹੜਾ ਬਾਈ ਤਰੀਕ ਦਾ ਬਾਈ ਤਰੀਕ ਦੀ ਕਾਲ ਜਿਹੜੀ ਹੈ ਉਹ ਅਸੀਂ ਪੰਜਾਬ ਦੇ ਵਿੱਚ ਜਿਹੜੀ ਦਿੱਤੀ ਹੈ ਉਹ ਇਸ ਬੇਸਿਸ ਤੇ ਦਿੱਤੀ ਗਈ ਹੈ ਵੀ ਜੇ ਸਾਡੀਆਂ ਡਿਮਾਂਡਸ ਨੂੰ ਇਹ ਨਹੀਂ ਫੁੱਲਫਿਲ ਕਰਦੇ ਤੇ ਫਿਰ ਅਸੀਂ ਰੋਸ਼ ਵਜੋਂ ਇੱਕ ਦਿਨ ਵਾਸਤੇ ਪੂਰਾ ਦਿਹਾੜੀ ਪੈਟਰੋਲ ਪੰਪ ਜਿਹੜੇ ਆ ਪੰਜਾਬ ਦੇ ਬੰਦ ਕਰਾਂਗੇ। ਉਹਦੇ ਵਿੱਚ ਮੈਂ ਤੁਹਾਡੇ ਚੈਨਲ ਰਾਹੀਂ ਆਮ ਜਨਤਾ ਨੂੰ ਅਪੀਲ ਵੀ ਕਰਦਾ ਵੀ ਸਾਡੇ ਸਮਰਥਨ ਦੇ ਵਿੱਚ ਤੁਸੀਂ ਇੱਕ ਦਿਨ ਪਹਿਲਾਂ ਜਾਂ ਇੱਕ ਦਿਨ ਬਾਅਦ 'ਚ ਤੇਲ ਭਰਾ ਲਿਓ, ਲੇਕਿਨ ਬਾਈ ਤਰੀਕ ਨੂੰ ਸਾਨੂੰ ਸਾਨੂੰ ਮਜਬੂਰਨ ਵਸ਼ ਆਪਣੇ ਹਾਲਾਤਾਂ ਨੂੰ ਦੇਖਦੇ ਹੋਏ ਸਾਨੂੰ ਮਜਬੂਰਨ ਵਸ਼ ਸਾਡੇ ਜਿਹੜੇ ਪੰਪ ਨੇ ਉਹ ਇੱਕ ਦਿਨ ਵਾਸਤੇ ਬੰਦ ਕਰਨੇ ਪੈਣਗੇ।
ਤੇ ਕੱਲ ਜਿਹੜਾ ਹੈਗਾ ਉਹ ਐਕਚ- ਲੋਕਾਂ 'ਚ ਇੱਕ ਪੈਨਿਕ ਨਾ ਕ੍ਰੀਏਟ ਹੋਵੇ ਦਿਲ ਤੋਂ ਹੈਗਾ, ਉਹ ਦੱਸ ਦਿਓ ਕਿ ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਤੱਕ ਬੰਦ ਰਹੇਗਾ ਤੇ ਨੈਕਸਟ ਡੇ ਦਾ ਕੀ ਰਹੂਗਾ?
ਦੇਖੋ, ਇਹ ਜਿਹੜੀ ਸੋਲਾਂ ਤਰੀਕ ਦੀ ਕਾਲ ਜਿਹੜੀ ਕਿਸਾਨ ਜਥੇਬੰਦੀਆਂ ਨੇ ਸਾਨੂੰ ਅਪਰੋਚ ਕੀਤਾ ਸੀਗਾ, ਉਹ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਦਾ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੇ ਪੰਪਾਂ ਤੇ ਸਰਵਿਸਿਜ਼ ਨਾ ਦਿਓ। ਅਸੀਂ ਫਿਰ ਵੀ ਇਹ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ, ਪਬਲਿਕ ਨੂੰ, ਆਮ ਜਨਤਾ ਨੂੰ, ਵੀ ਤੇਲ ਦੀ ਕੋਈ ਕਿੱਲਤ ਨਹੀਂ ਹੈਗੀ, ਪੈਨਿਕ ਬਾਇੰਗ ਨਾ ਕਰੋ। ਤੇਲ ਮਿਲੇਗਾ ਦਸ ਵਜੇ ਤੋਂ ਪਹਿਲਾਂ ਔਰ ਸ਼ਾਮ ਚਾਰ ਵਜੇ ਤੋਂ ਬਾਅਦ, ਔਰ ਐਮਰਜੈਂਸੀ ਸਰਵਿਸਿਜ਼ ਵਾਸਤੇ ਤੇਲ ਹਮੇਸ਼ਾ ਅਵੇਲੇਬਲ ਹੈ। ਅਸੀਂ ਕਿਸੇ ਵੀ ਕਿਸੇ ਤਰੀਕੇ ਦੀ ਵੀ ਜਿਹੜੀ ਪ੍ਰੋਬਲਮ ਹੈ ਉਹ ਆਮ ਜਨਤਾ ਨੂੰ ਨਹੀਂ ਆਉਣ ਦਿੰਦੇ।
ਨੈਕਸਟ ਡੇ ਤੋਂ ਲੈ ਕੇ ਬਾਈ ਤਰੀਕ ਤੱਕ ਨਾਰਮਲ ਰਹੇਗਾ?
ਬਿਲਕੁਲ ਨਾਰਮਲ ਰਹੇਗਾ ਜੀ। ਸੋਲਾਂ ਤੋਂ ਬਾਅਦ ਸਤਾਰਾਂ ਤਰੀਕ, ਅਠਾਰਾਂ ਤਰੀਕ, ਉੱਨੀ ਤਰੀਕ, ਇੱਕੀ, ਬਾਈ ਤੱਕ, ਬਾਈ ਤਰੀਕ ਤੱਕ ਤੇਲ ਦੀ ਕੋਈ ਕਮੀ ਨਹੀਂ ਹੋਏਗੀ, ਕੋਈ ਪ੍ਰੋਬਲਮ ਨਹੀਂ ਆਏਗੀ ਆਮ ਜਨਤਾ ਨੂੰ। ਸਿਰਫ ਬਾਈ ਤਰੀਕ ਨੂੰ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਤੁਸੀਂ। ਬਾਈ ਤਰੀਕ ਨੂੰ ਸਾਨੂੰ ਜਿਹੜੀ ਸਾਡੀ ਡਿਮਾਂਡਸ ਪਿੱਛੇ ਸਾਨੂੰ ਇੱਕ ਦਿਨ ਵਾਸਤੇ ਮਜਬੂਰਨ ਪੰਪ ਬੰਦ ਕਰਨਾ ਪੈ ਰਿਹਾ, ਉਹਦੇ ਵਿੱਚ ਸਾਡਾ ਸਾਥ ਦਿਓ।